ਵਿਸ਼ਾਲ, ਜਿਸ ਦੇ ਪਾਪਾ ਦਾ ਚੰਗਾ ਬਿਜ਼ਨਸ ਹੈ, ਉਹ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਆਪਣੇ ਪਾਪਾ ਦੇ ਬਿਜ਼ਨਸ ਨੂੰ ਸੰਭਾਲਣ ਲੱਗਦਾ ਹੈ। ਇੱਕ ਦਿਨ ਕੰਮ ਦੇ ਸਿਲਸਿਲੇ ਵਿੱਚ ਹੀ ਉਹ ਦਿੱਲੀ ਗਿਆ ਹੋਇਆ ਸੀ। ਉਸਨੇ ਉੱਥੇ ਕਿਸੇ ਨੂੰ ਰੇਲਵੇ ਸਟੇਸ਼ਨ ਤੇ ਮਿਲਣਾ ਸੀ। ਵਿਸ਼ਾਲ ਉੱਥੇ ਬੈਠਾ ਉਸ ਵਿਅਕਤੀ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਉਦੋਂ ਹੀ ਉਸ ਦੀ ਨਜ਼ਰ ਇੱਕ ਮੰਗਤੀ ਤੇ ਪੈਂਦੀ ਹੈ। ਉਹ ਮੰਗਤੀ ਆਪਣਾ ਮੂੰਹ ਲੁਕੋ ਕੇ ਲੋਕਾਂ ਤੋਂ ਭੀਖ ਮੰਗਣ ਦੀ ਕੋਸ਼ਿਸ਼ ਕਰ ਰਹੀ ਸੀ। ਜਿਵੇਂ ਹੀ ਵਿਸ਼ਾਲ ਉਸ ਮੰਗਤੀ ਨੂੰ ਧਿਆਨ ਨਾਲ ਦੇਖਦਾ ਹੈ ਤਾਂ ਉਹਨੂੰ ਦੇਖ ਕੇ ਪਹਿਚਾਨ ਜਾਂਦਾ ਹੈ ਕਿ ਇਹ ਕੁੜੀ ਕੋਈ ਹੋਰ ਨਹੀਂ, ਸਗੋਂ ਉਹੀ ਕੁੜੀ ਹੈ ਜਿਹਨੇ 1 ਸਾਲ ਪਹਿਲਾਂ ਉਸ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਸੀ। ਵਿਸ਼ਾਲ ਅਤੇ ਉਹ ਕੁੜੀ ਇੱਕ ਹੀ ਕਲਾਸ ਵਿੱਚ ਪੜ੍ਹਦੇ ਸਨ। ਉਹ ਕੁੜੀ ਨੂੰ ਆਪਣੇ ਪੈਸਿਆਂ ਦਾ ਬਹੁਤ ਜ਼ਿਆਦਾ ਘਮੰਡ ਸੀ। ਉਹ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਫਿਰ ਅਜਿਹਾ ਕੀ ਹੋਇਆ ਕਿ ਮਾਪਿਆਂ ਦੀ ਇਕਲੌਤੀ ਧੀ, ਜਿਸ ਦੇ ਪਿਓ ਕੋਲ ਚੰਗੀ ਜ਼ਮੀਨ ਜਾਇਦਾਦ ਹੈ, ਉਹ ਇਸ ਹਾਲਤ ਵਿੱਚ ਭੀਖ ਮੰਗਣ ਲਈ ਮਜਬੂਰ ਹੋ ਗਈ? ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਮੋਹਾਲੀ ਸ਼ਹਿਰ ਵਿੱਚ ਇੱਕ ਕੁੜੀ ਰਹਿੰਦੀ ਹੈ ਜਿਸ ਦਾ ਨਾਮ ਕਿਰਨ ਹੈ। ਕਿਰਨ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਹੈ। ਉਹਦੇ ਪਿਓ ਕੋਲ ਕਾਫੀ ਪੈਸੇ ਹਨ। ਉਹ ਕਿਰਨ ਨੂੰ ਲਾਡਾਂ ਚਾਵਾਂ ਨਾਲ ਪਾਲ ਪੋਸ ਕੇ ਵੱਡਾ ਕਰ ਰਹੇ ਹਨ। ਕਿਰਨ ਦੇ ਪਿਓ, ਜਿਸ ਕੋਲ ਕਿ ਕਾਫੀ ਪੈਸੇ ਹਨ, ਇਸ ਗੱਲ ਦਾ ਕਿਰਨ ਨੂੰ ਪੂਰਾ ਘਮੰਡ ਹੈ। ਉਹ ਗਰੀਬ ਲੋਕਾਂ ਨੂੰ ਆਪਣੇ ਸਾਹਮਣੇ ਕੁਝ ਨਹੀਂ ਸੀ ਸਮਝਦੀ। ਕਾਲਜ ਵਿੱਚ ਉਹ ਲੋਕਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ, ਉਹਨਾਂ ਦੇ ਕੱਪੜਿਆਂ ਤੇ comment ਕਰਦੀ ਰਹਿੰਦੀ। ਕਿਰਨ ਦੀ ਕਲਾਸ ਵਿੱਚ ਹੀ ਇੱਕ ਮੁੰਡਾ ਪੜ੍ਹਦਾ ਹੈ ਜਿਸ ਦਾ ਨਾਮ ਵਿਸ਼ਾਲ ਸੀ। ਵਿਸ਼ਾਲ ਉਸ ਨੂੰ ਦੇਖ ਕੇ ਹੀ ਉਸ ਨੂੰ ਪਸੰਦ ਕਰਨ ਲੱਗਦਾ ਹੈ। ਵਿਸ਼ਾਲ ਦੇ ਮਾਂ-ਬਾਪ ਵੀ ਬਹੁਤ ਜ਼ਿਆਦਾ ਅਮੀਰ ਹਨ, ਪਰ ਉਹ ਬਿਲਕੁਲ ਵੀ ਦਿਖਾਵਾ ਪਸੰਦ ਨਹੀਂ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ-ਨਾਲ ਉਹਨਾਂ ਦੀ ਗ੍ਰੈਜੂਏਸ਼ਨ ਵੀ ਪੂਰੀ ਹੋ ਜਾਂਦੀ ਹੈ। ਕਾਲਜ ਟਾਈਮ ਵਿਸ਼ਾਲ ਦੀ ਇੰਨੀ ਹਿੰਮਤ ਨਹੀਂ ਸੀ ਹੋਈ ਕਿ ਉਹ ਕਿਰਨ ਨੂੰ ਆਪਣੇ ਦਿਲ ਦੀ ਗੱਲ ਦੱਸ ਸਕੇ। ਉਹ ਆਪਣੇ ਮਾਂ-ਬਾਪ ਨੂੰ ਕਿਰਨ ਦੇ ਬਾਰੇ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੰਦਾ ਹੈ। ਉਹ ਆਪਣੇ ਘਰੇ ਇਹ ਕਹਿੰਦਾ ਹੈ ਕਿ ਤੁਸੀਂ ਕਿਰਨ ਦੇ ਮਾਂ-ਬਾਪ ਕੋਲ ਜਾਓ ਤੇ ਸਾਡੇ ਰਿਸ਼ਤੇ ਦੀ ਗੱਲ ਕਰੋ, ਮੈਨੂੰ ਯਕੀਨ ਹੈ ਉਹ ਨਾ ਨਹੀਂ ਕਰਨਗੇ। ਮਾਂ-ਪਿਓ ਨੂੰ ਵਿਸ਼ਾਲ ਦੀ ਗੱਲ ਉੱਤੇ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਖੁਸ਼ ਸਨ ਕਿ ਮੁੰਡੇ ਨੇ ਆਪਣੇ ਦਿਲ ਦੀ ਗੱਲ ਸਾਨੂੰ ਖੁੱਲ੍ਹ ਕੇ ਦੱਸ ਦਿੱਤੀ। ਵਿਸ਼ਾਲ ਨੂੰ ਕਿਰਨ ਦੇ ਘਰ ਦਾ, ਉਹਦੇ ਮਾਂ-ਬਾਪ ਦਾ, ਉਹਦੇ ਬਿਜ਼ਨਸ ਦਾ ਸਭ ਕੁਝ ਦਾ ਪਤਾ ਸੀ। ਵਿਸ਼ਾਲ ਦੇ ਮਾਂ-ਬਾਪ ਵਿਸ਼ਾਲ ਨਾਲ ਕਿਰਨ ਦੇ ਘਰ ਜਾਂਦੇ ਹਨ ਉਹਨਾਂ ਦੇ ਰਿਸ਼ਤੇ ਦੀ ਗੱਲ ਕਰਨ। ਜਦੋਂ ਕਿਰਨ ਦੇ ਪਾਪਾ ਵਿਸ਼ਾਲ ਦੇ ਪਾਪਾ ਨੂੰ ਮਿਲਦੇ ਹਨ ਤਾਂ ਉਹਨਾਂ ਨੂੰ ਇਹ ਰਿਸ਼ਤਾ ਬਹੁਤ ਚੰਗਾ ਲੱਗਦਾ ਹੈ। ਉਹ ਹਾਮੀ ਭਰ ਦਿੰਦੇ ਹਨ। ਕਿਰਨ ਉਹਨਾਂ ਦੇ ਬੈਠਿਆਂ ਤੋਂ ਹੀ ਘਰ ਆ ਜਾਂਦੀ ਹੈ, ਜਿਹੜੀ ਕਿ ਆਪਣੀਆਂ ਸਹੇਲੀਆਂ ਨਾਲ ਬਾਹਰ ਘੁੰਮਣ ਲਈ ਗਈ ਹੋਈ ਸੀ। ਜਦੋਂ ਉਹ ਵਿਸ਼ਾਲ ਨੂੰ ਆਪਣੇ ਘਰ ਵਿੱਚ ਬੈਠਾ ਦੇਖਦੀ ਹੈ ਤਾਂ ਸਮਝ ਜਾਂਦੀ ਹੈ ਕਿ ਘਰ ਵਿੱਚ ਕਿਹੜੀ ਗੱਲ ਚੱਲ ਰਹੀ ਹੈ, ਕਿਉਂਕਿ ਉਹ ਕਾਲਜ ਟਾਈਮ ਵਿੱਚ ਇਹ ਗੱਲ ਨੋਟ ਕਰ ਲੈਂਦੀ ਹੈ ਕਿ ਵਿਸ਼ਾਲ ਉਸ ਨੂੰ ਪਸੰਦ ਕਰਦਾ ਹੈ। ਉਹ ਤਾਂ ਇਹ ਚਾਹੁੰਦੀ ਸੀ ਕਿ ਵਿਸ਼ਾਲ ਉਸ ਨੂੰ ਬੁਲਾਵੇ ਤੇ ਉਹ ਸਭ ਦੇ ਸਾਹਮਣੇ ਵਿਸ਼ਾਲ ਦੀ ਬੇਇੱਜ਼ਤੀ ਕਰੇ। ਉਹ ਘਰ ਦੇ ਅੰਦਰ ਚਲੀ ਜਾਂਦੀ ਹੈ।
ਅੰਦਰ ਜਾ ਕੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਇਸ ਮੁੰਡੇ ਨਾਲ ਬਿਲਕੁਲ ਵੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਇਹ ਸਭ ਗੱਲਾਂ ਕਿਰਨ ਨੇ ਆਪਣੀ ਮਾਂ ਕੋਲ ਹੀ ਕਰੀਆਂ ਸਨ। ਵਿਸ਼ਾਲ ਆਪਣੇ ਮਾਤਾ-ਪਿਤਾ ਨਾਲ ਕਿਰਨ ਦੇ ਘਰੋਂ ਚਲਾ ਜਾਂਦਾ ਹੈ। ਕਿਰਨ ਦਾ ਪਾਪਾ ਕਹਿੰਦਾ ਹੈ ਕਿ ਮੈਂ ਕਿਰਨ ਨਾਲ ਗੱਲ ਕਰਕੇ ਤੁਹਾਨੂੰ ਸੁਨੇਹਾ ਲਗਾ ਦੇਵਾਂਗਾ। ਉਹ ਖੁਸ਼ੀ-ਖੁਸ਼ੀ ਉੱਥੋਂ ਚਲੇ ਜਾਂਦੇ ਹਨ। ਜਿਵੇਂ ਹੀ ਕਿਰਨ ਦਾ ਪਾਪਾ ਉਸ ਨਾਲ ਆ ਕੇ ਵਿਆਹ ਦੀ ਗੱਲ ਕਰਦਾ ਹੈ ਤਾਂ ਉਹ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਮੁੰਡੇ ਨਾਲ ਕਦੇ ਵੀ ਵਿਆਹ ਨਹੀਂ ਕਰਵਾਵਾਂਗੀ। ਮੈਂ ਜ਼ਿੰਦਗੀ ਭਰ ਕੁਆਰੀ ਰਹਿ ਲਵਾਂਗੀ, ਪਰ ਇਸ ਨਾਲ ਵਿਆਹ ਨਹੀਂ ਕਰਵਾਵਾਂਗੀ। ਕਿਰਨ ਦਾ ਪਿਓ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਘਰ-ਬਾਰ ਬਹੁਤ ਵਧੀਆ ਹੈ, ਮੁੰਡਾ ਵਧੀਆ ਹੈ, ਪਰ ਕਿਰਨ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਇਹ ਸਭ ਕੁਝ ਸੁਣ ਕੇ ਕਿਰਨ ਦੇ ਪਿਓ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਆਪਣੀਆਂ ਲਾਡਾਂ ਚਾਵਾਂ ਨਾਲ ਪਾਲੀ ਹੋਈ ਧੀ ਦੀ ਗੱਲ ਮੰਨਣ ਲਈ ਉਹ ਤਿਆਰ ਹੋ ਜਾਂਦਾ ਹੈ। ਉਹ ਵਿਸ਼ਾਲ ਦੇ ਪਿਓ ਨੂੰ ਫੋਨ ਕਰਕੇ ਕਹਿ ਦਿੰਦੇ ਹਨ ਕਿ ਕਿਰਨ ਅਜੇ ਵਿਆਹ ਕਰਵਾਉਣ ਲਈ ਤਿਆਰ ਨਹੀਂ ਹੈ, ਉਹ ਤਾਂ ਅਜੇ 4-5 ਸਾਲ ਵਿਆਹ ਕਰਵਾਉਣਾ ਹੀ ਨਹੀਂ ਚਾਹੁੰਦੀ। ਜਿਵੇਂ ਹੀ ਵਿਸ਼ਾਲ ਇਹ ਸਭ ਗੱਲਾਂ ਸੁਣਦਾ ਹੈ ਤਾਂ ਉਸ ਨੂੰ ਇਸ ਗੱਲ ਦਾ ਬਹੁਤ ਹੀ ਬੁਰਾ ਲੱਗਦਾ ਹੈ। ਵਿਸ਼ਾਲ ਆਪਣੇ ਘਰੋਂ ਕਾਰ ਤੇ ਸਿੱਧਾ ਕਿਰਨ ਦੇ ਘਰ ਜਾ ਪਹੁੰਚਦਾ ਹੈ। ਉਹ ਕਿਰਨ ਨਾਲ ਗੱਲ ਕਰਨਾ ਚਾਹੁੰਦਾ ਸੀ। ਉਹ ਕਿਰਨ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦੀ? ਆਖਿਰ ਮੇਰੇ 'ਚ ਕਮੀ ਕੀ ਹੈ? ਕਿਰਨ ਸਭ ਦੇ ਸਾਹਮਣੇ ਹੀ ਉਸ ਦੀ ਬੇਇੱਜ਼ਤੀ ਕਰ ਦਿੰਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਨਾ ਹੀ ਤਾਂ ਤੈਨੂੰ ਰਹਿਣ ਸਹਿਣ ਦਾ ਪਤਾ ਹੈ ਤੇ ਨਾ ਹੀ ਕੱਪੜੇ ਪਾਉਣ ਦਾ। ਉਹ ਉਸ ਨੂੰ ਬਹੁਤ ਹੀ ਬੁਰਾ ਭਲਾ ਕਹਿੰਦੀ ਹੈ। ਵਿਸ਼ਾਲ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਉਹ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਉਹਦੇ ਸਾਹਮਣੇ ਹੀ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ, ਪਰ ਕਿਰਨ ਸਭ ਦੇ ਸਾਹਮਣੇ ਉਹਦੇ ਮੂੰਹ ਤੇ ਥੱਪੜ ਮਾਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਆਪਣੀ ਸ਼ਕਲ ਦੇਖੀ ਹੈ, ਮੈਂ ਤੇਰੇ ਨਾਲ ਕੋਈ ਵਿਆਹ ਵੂ ਨਹੀਂ ਕਰਵਾਉਣਾ ਚਾਹੁੰਦੀ, ਮੇਰੇ ਘਰ ਤੋਂ ਬਾਹਰ ਨਿਕਲ ਜਾ। ਇਹ ਸਭ ਕੁਝ ਹੋਣ ਤੋਂ ਬਾਅਦ ਵਿਸ਼ਾਲ ਕਿਰਨ ਦੇ ਘਰ ਤੋਂ ਬਾਹਰ ਆ ਜਾਂਦਾ ਹੈ। ਉਹਦਾ ਦਿਲ ਬੁਰੀ ਤਰ੍ਹਾਂ ਨਾਲ ਟੁੱਟ ਗਿਆ ਸੀ। ਉਹ ਆਪਣੇ ਆਪ ਨੂੰ ਸੰਭਾਲਦਾ ਹੈ ਤੇ ਇਹ ਫੈਸਲਾ ਲੈਂਦਾ ਹੈ ਕਿ ਹੁਣ ਮੈਂ ਕਿਸੇ ਨਾਲ ਵੀ ਵਿਆਹ ਨਹੀਂ ਕਰਵਾਵਾਂਗਾ। ਕਿਰਨ ਦੇ ਘਰੋਂ ਉਹ ਆਪਣੇ ਘਰ ਆ ਜਾਂਦਾ ਹੈ। ਹੁਣ ਇਸ ਗੱਲ ਨੂੰ 2 ਮਹੀਨੇ ਬੀਤ ਗਏ ਸਨ। ਵਿਸ਼ਾਲ ਦੇ ਘਰ ਦੇ ਜਦੋਂ ਵੀ ਉਸ ਨਾਲ ਵਿਆਹ ਦੀ ਗੱਲ ਕਰਦੇ ਤਾਂ ਉਹ ਗੱਲ ਨੂੰ ਟਾਲ ਦਿੰਦਾ। ਉਧਰ ਕਿਰਨ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ। ਸੋਸ਼ਲ ਮੀਡੀਆ ਉੱਤੇ ਉਸ ਦੀ ਦੋਸਤੀ ਅਰਜੁਨ ਨਾਮ ਦੇ ਇੱਕ ਮੁੰਡੇ ਨਾਲ ਹੁੰਦੀ ਹੈ। ਉਹਨਾਂ ਦੀ ਦੋਸਤੀ ਬਹੁਤ ਜ਼ਿਆਦਾ ਅੱਗੇ ਵੱਧ ਗਈ। ਉਹ ਇੱਕ ਦੂਜੇ ਨਾਲ ਫੋਨ ਤੇ ਵੀ ਗੱਲਾਂ ਕਰਨ ਲੱਗ ਗਏ ਸਨ। ਸੋਸ਼ਲ ਮੀਡੀਆ ਉੱਤੇ ਅਰਜਨ ਦੀਆਂ ਫੋਟੋਆਂ ਉਸ ਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਦੀਆਂ ਹਨ। ਉਹ ਸੋਚਣ ਲੱਗਦੀ ਹੈ ਕਿ ਮੇਰੇ ਲਈ ਇਹ ਸਭ ਤੋਂ ਵਧੀਆ ਹੈ, ਮੈਂ ਇਸੇ ਨਾਲ ਵਿਆਹ ਕਰਵਾਉਣਾ ਚਾਹੂੰਗੀ। ਉਸ ਨਾਲ ਵਿਆਹ ਕਰਵਾਉਣ ਬਾਰੇ ਸੋਚਣ ਲੱਗਦੀ ਹੈ। ਕਿਰਨ ਸਾਰਾ ਦਿਨ ਹੀ ਅਰਜਨ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ। ਇਸ ਗੱਲ ਦੀ ਭਿਣਕ ਕਿਰਨ ਦੀ ਮਾਂ ਨੂੰ ਲੱਗ ਗਈ ਸੀ ਕਿ ਉਹ ਫੋਨ ਤੇ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਹੈ। ਉਹ ਇਸ ਬਾਰੇ ਕਿਰਨ ਦੇ ਪਾਪਾ ਨਾਲ ਗੱਲ ਕਰਦੀ ਹੈ ਕਿ ਕੁੜੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ।
ਕਿਰਨ ਦਾ ਪਿਓ ਕਿਰਨ ਨਾਲ ਇਸ ਬਾਰੇ ਵਿੱਚ ਗੱਲ ਕਰਦਾ ਹੈ। ਕਿਰਨ ਆਪਣੇ ਪਾਪਾ ਨੂੰ ਸਭ ਕੁਝ ਸੱਚ-ਸੱਚ ਦੱਸ ਦਿੰਦੀ ਹੈ ਕਿ ਸੋਸ਼ਲ ਮੀਡੀਆ ਉੱਤੇ ਮੈਂ ਅਰਜੁਨ ਨਾਮ ਦੇ ਇੱਕ ਮੁੰਡੇ ਨੂੰ ਮਿਲੀ ਹਾਂ, ਜਿਸ ਨੂੰ ਮੈਂ ਪਸੰਦ ਕਰਨ ਲੱਗੀ ਹਾਂ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਇਹ ਸਭ ਕੁਝ ਸੁਣ ਕੇ ਕਿਰਨ ਦੇ ਪਾਪਾ ਕਿਰਨ ਨੂੰ ਪੁੱਛਦੇ ਹਨ ਕਿ ਤੂੰ ਮੁੰਡੇ ਦੇ ਪਰਿਵਾਰ ਅਤੇ ਘਰ ਬਾਰੇ ਕੁਝ ਜਾਣਦੀ ਹੈ? ਪਰ ਕਿਰਨ ਨੂੰ ਇਸ ਸਭ ਕੁਝ ਬਾਰੇ ਕੁਝ ਵੀ ਨਹੀਂ ਸੀ ਪਤਾ। ਕਿਰਨ ਕਹਿਣ ਲੱਗਦੀ ਹੈ ਕਿ ਉਹ ਮੈਨੂੰ ਖੁਸ਼ ਰੱਖੇਗਾ, ਮੇਰੇ ਲਈ ਇਹੀ ਕਾਫੀ ਹੈ। ਮੈਂ ਉਸਦੇ ਪਰਿਵਾਰ ਬਾਰੇ, ਉਸਦੇ ਘਰ ਬਾਰੇ, ਉਹਦੇ ਬਿਜ਼ਨਸ ਬਾਰੇ ਕਦੇ ਉਸ ਤੋਂ ਨਹੀਂ ਪੁੱਛਿਆ। ਇਹ ਸੁਣ ਕੇ ਕਿਰਨ ਦੇ ਪਾਪਾ ਨੂੰ ਗੁੱਸਾ ਆ ਜਾਂਦਾ ਹੈ। ਉਹ ਉਸ ਨਾਲ ਵਿਆਹ ਕਰਵਾਉਣ ਦੀ ਜਿੱਦ ਫੜੀ ਬੈਠੀ ਸੀ, ਪਰ ਪਿਓ ਸਾਫ਼-ਸਾਫ਼ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਕਿ ਅੱਜ ਤੋਂ ਬਾਅਦ ਤੂੰ ਘਰ ਤੋਂ ਬਾਹਰ ਨਹੀਂ ਨਿਕਲੇਂਗੀ। ਉਹ ਕਿਰਨ ਦਾ ਫੋਨ ਵੀ ਫੜ ਲੈਂਦੇ ਹਨ। ਇਹ ਸਭ ਕੁਝ ਸੁਣ ਕੇ ਕਿਰਨ ਰੋਂਦੇ ਹੋਏ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲੈਂਦੀ ਹੈ। ਸ਼ਾਮ ਤੱਕ ਕਿਰਨ ਕਮਰੇ ਦਾ ਗੇਟ ਨਹੀਂ ਖੋਲ੍ਹਦੀ ਤੇ ਨਾ ਹੀ ਕੁਝ ਖਾਂਦੀ ਪੀਂਦੀ ਹੈ। ਪਰ ਪਿਓ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹਨ, ਉਹਨਾਂ ਨੂੰ ਆਪਣੇ ਜਾਲ 'ਚ ਫਸਾਉਂਦੇ ਨੇ ਤੇ ਫਿਰ ਧੋਖਾ ਦਿੰਦੇ ਨੇ। ਇਸ ਲਈ ਉਹ ਆਪਣੀ ਧੀ ਦੀ ਮਨਮਾਨੀ ਨਹੀਂ ਚੱਲਣ ਦੇਣਾ ਚਾਹੁੰਦਾ ਸੀ। ਅਗਲੇ ਦਿਨ ਸਵੇਰੇ ਵੀ ਕਿਰਨ ਨੇ ਗੇਟ ਨਹੀਂ ਸੀ ਖੋਲ੍ਹਿਆ। ਜਦੋਂ ਪਿਓ ਘਰੋਂ ਚਲਾ ਜਾਂਦਾ ਹੈ ਤਾਂ ਕਿਰਨ ਦੀ ਮਾਂ ਉਹਨੂੰ ਪੁੱਛਦੀ ਹੈ ਕਿ ਤੂੰ ਕਮਰੇ ਵਿੱਚੋਂ ਇੱਕ ਵਾਰੀ ਬਾਹਰ ਆ ਜਾ, ਤੂੰ ਖਾ ਪੀ ਲੈ। ਪਰ ਕਿਰਨ ਉਹਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਪਹਿਲਾਂ ਮੈਨੂੰ ਮੇਰਾ ਫੋਨ ਦਿਓ, ਮੈਂ ਅਰਜੁਨ ਨਾਲ ਗੱਲ ਕਰਨੀ ਹੈ, ਉਸ ਤੋਂ ਬਾਅਦ ਹੀ ਮੈਂ ਗੇਟ ਖੋਲਾਂਗੀ। ਮਾਂ ਨੂੰ ਕਿਰਨ ਤੇ ਤਰਸ ਆ ਜਾਂਦਾ ਹੈ ਕਿਉਂਕਿ ਉਹਨੇ ਕੱਲ੍ਹ ਦਾ ਕੁਝ ਨਹੀਂ ਸੀ ਖਾਧਾ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਜਦੋਂ ਤੱਕ ਤੇਰੇ ਪਾਪਾ ਘਰ ਨਹੀਂ ਆਉਂਦੇ, ਉਦੋਂ ਤੱਕ ਤੂੰ ਫੋਨ ਆਪਣੇ ਕੋਲੇ ਰੱਖ ਸਕਦੀ ਹੈ। ਇਹ ਸੁਣ ਕੇ ਕਿਰਨ ਖੁਸ਼ ਹੋ ਜਾਂਦੀ ਹੈ। ਉਹਨੇ ਰੋਟੀ ਵੀ ਖਾ ਲਈ ਸੀ ਤੇ ਫੋਨ ਤੇ ਅਰਜੁਨ ਨਾਲ ਗੱਲ ਵੀ ਕਰਨ ਲੱਗ ਗਈ ਹੈ। ਹੁਣ ਉਹ ਬਹੁਤ ਖੁਸ਼ ਸੀ। ਉਹ ਫੋਨ ਤੇ ਅਰਜੁਨ ਨੂੰ ਘਰ ਵਿੱਚ ਜੋ ਕੁਝ ਵੀ ਹੋਇਆ ਸੀ ਸਭ ਕੁਝ ਦੱਸ ਦਿੰਦੀ ਹੈ। ਸਾਰੀ ਗੱਲ ਸੁਣ ਕੇ ਅਰਜੁਨ ਉਸ ਨੂੰ ਉਕਸਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਹੁਣ ਤੇਰੇ ਪਾਪਾ ਆਪਣੇ ਰਿਸ਼ਤੇ ਲਈ ਕਦੇ ਵੀ ਨਹੀਂ ਮੰਨਣਗੇ, ਤੂੰ ਮੇਰੇ ਨਾਲ ਘਰ ਤੋਂ ਭੱਜ ਚੱਲ। ਕਿਰਨ ਬਚਪਨ ਤੋਂ ਹੀ ਆਪਣੀ ਮਰਜ਼ੀ ਚਲਾਉਂਦੀ ਆ ਰਹੀ ਸੀ, ਇਸ ਲਈ ਜਦੋਂ ਪਿਓ ਉਹਦੀ ਗੱਲ ਮੰਨਣ ਲਈ ਤਿਆਰ ਨਹੀਂ ਹੁੰਦਾ ਤਾਂ ਉਹ ਅਰਜੁਨ ਦੀ ਗੱਲ ਨਾਲ ਸਹਿਮਤ ਹੋ ਜਾਂਦੀ ਹੈ। ਉਹ ਅਰਜੁਨ ਨੂੰ ਕਹਿੰਦੀ ਹੈ ਕਿ ਮੈਨੂੰ ਇਹ ਦੱਸੋ ਕਿ ਮੈਂ ਕਦੋਂ ਘਰ ਤੋਂ ਬਾਹਰ ਨਿਕਲਾਂ ਤੇ ਆਪਾਂ ਕਿੱਥੇ ਜਾਵਾਂਗੇ। ਅਰਜੁਨ ਉਹਨੂੰ ਕਹਿੰਦਾ ਹੈ ਕਿ ਆਪਾਂ ਜਿੱਥੇ ਵੀ ਠੀਕ ਲੱਗਿਆ ਉੱਥੇ ਚਲੇ ਜਾਵਾਂਗੇ, ਪਰ ਤੈਨੂੰ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਕੁਝ ਕੀਮਤੀ ਸਮਾਨ ਤੇ ਰੁਪਏ ਲੈਣੇ ਹੋਣਗੇ, ਕਿਉਂਕਿ ਮੈਂ ਆਪਣੇ ਪਾਪਾ ਨਾਲ ਲੜਾਈ ਕਰਕੇ ਅਲੱਗ ਰਹਿ ਰਿਹਾ। ਅੱਜ ਕੱਲ੍ਹ ਮੇਰੇ ਪਾਪਾ ਨੇ ਮੇਰੇ ਬੈਂਕ ਅਕਾਊਂਟ ਵੀ ਬਲੌਕ ਕਰਵਾ ਦਿੱਤੇ ਹਨ ਤੇ ਹੁਣ ਮੇਰੇ ਕੋਲ ਬਿਲਕੁਲ ਵੀ ਰੁਪਏ ਨਹੀਂ ਹਨ। ਅਰਜੁਨ ਨੇ ਇਹ ਦੱਸਿਆ ਸੀ ਕਿ ਮੈਂ ਇੱਕ ਅਮੀਰ ਘਰ ਦਾ ਮੁੰਡਾ ਹਾਂ। ਕਿਰਨ ਉਸਦੀ ਇਹ ਗੱਲ ਮੰਨਣ ਲਈ ਵੀ ਤਿਆਰ ਹੋ ਜਾਂਦੀ ਹੈ ਕਿ ਉਹ ਆਪਣੇ ਘਰੋਂ ਕੁਝ ਗਹਿਣੇ ਤੇ ਰੁਪਏ ਲੈ ਕੇ ਆਵੇਗੀ ਤਾਂ ਜੋ ਉਹਨਾਂ ਦਾ ਸਮਾਂ ਵਧੀਆ ਲੰਘ ਸਕੇ ਤੇ ਕਿਰਨ ਦੇ ਪੈਸਿਆਂ ਤੇ ਦੋਨੇ ਐਸ਼ ਕਰ ਸਕਣ। ਉਹ ਕਿਰਨ ਨੂੰ ਕਹਿੰਦਾ ਹੈ ਕਿ ਤੂੰ 12 ਵਜੇ ਆਪਣੇ ਘਰ ਤੋਂ ਬਾਹਰ ਆ ਜਾਈਂ, ਮੈਂ ਉੱਥੋਂ ਤੈਨੂੰ ਲੈ ਜਾਵਾਂਗਾ ਤੇ ਜਦੋਂ ਵੀ ਮੇਰੀ ਮੇਰੇ ਮਾਂ-ਬਾਪ ਨਾਲ ਸੁਲ੍ਹਾ ਹੋ ਗਈ, ਉਸ ਤੋਂ ਬਾਅਦ ਆਪਾਂ ਉੱਥੇ ਮੇਰੇ ਘਰ ਵਿੱਚ ਰਹਿ ਲਵਾਂਗੇ। ਦਿਨ ਲੰਘ ਜਾਂਦਾ ਹੈ ਤੇ ਜਿਵੇਂ ਹੀ ਰਾਤ ਹੁੰਦੀ ਹੈ, ਰਾਤ ਦੇ 12 ਕੁ ਵਜੇ ਕਿਰਨ ਆਪਣੇ ਘਰ ਦੀ ਉਹ ਅਲਮਾਰੀ ਖੋਲ੍ਹਦੀ ਹੈ ਜਿੱਥੇ ਗਹਿਣੇ ਤੇ ਕੈਸ਼ ਰੱਖਿਆ ਹੋਇਆ ਸੀ।
ਅਲਮਾਰੀ ਵਿੱਚ ਜ਼ਿਆਦਾ ਗਹਿਣੇ ਤਾਂ ਨਹੀਂ ਸੀ, ਪਰ ਜੋ ਵੀ ਸੀ ਉਹ ਸਭ ਕੁਝ ਲੈ ਕੇ ਘਰ ਤੋਂ ਬਾਹਰ ਚਲੀ ਜਾਂਦੀ ਹੈ। ਬਾਹਰ ਅਰਜਨ ਆਪਣੇ ਮੋਟਰਸਾਈਕਲ ਉੱਤੇ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਅਰਜਨ ਦੇ ਨਾਲ ਉਹ ਟ੍ਰੇਨ ਤੇ ਚੜ੍ਹ ਕੇ ਦਿੱਲੀ ਚਲੀ ਜਾਂਦੀ ਹੈ। ਉੱਥੇ ਇੱਕ ਫਲੈਟ ਲੈਂਦੇ ਨੇ ਤੇ ਉਸ ਵਿੱਚ ਹੀ ਰਹਿਣ ਲੱਗਦੇ ਨੇ। ਉਹਨਾਂ ਨੇ ਫਲੈਟ ਕਿਰਾਏ ਤੇ ਲਿਆ ਸੀ। ਅਗਲੇ ਦਿਨ ਸਵੇਰੇ ਜਦੋਂ ਘਰ ਵਿੱਚ ਕਿਰਨ ਨਹੀਂ ਮਿਲਦੀ ਤਾਂ ਮਾਂ-ਪਿਓ ਉਸ ਨੂੰ ਇੱਧਰ-ਉੱਧਰ ਲੱਭਣ ਲੱਗਦੇ ਨੇ। ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਅਲਮਾਰੀ ਵਿੱਚ ਗਹਿਣੇ ਤੇ ਰੁਪਏ ਨਹੀਂ ਹਨ, ਤਾਂ ਉਹਨਾਂ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਕੁੜੀ ਘਰੋਂ ਭੱਜ ਗਈ ਹੈ। ਉਹ ਚੁੱਪਚਾਪ ਉਸ ਨੂੰ ਆਸੇ-ਪਾਸੇ ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਲੱਭਣ ਲੱਗਦੇ ਹਨ। ਹੌਲੀ-ਹੌਲੀ 10 ਤੋਂ 12 ਦਿਨ ਬੀਤ ਜਾਂਦੇ ਹਨ, ਪਰ ਕਿਰਨ ਨਹੀਂ ਮਿਲਦੀ। ਕਿਰਨ ਨੇ ਆਪਣੇ ਸਾਰੇ ਰੁਪਏ ਤੇ ਗਹਿਣੇ ਅਰਜਨ ਨੂੰ ਦੇ ਦਿੱਤੇ ਸਨ। ਅਰਜਨ ਤੇ ਕਿਰਨ ਉਹਨਾਂ ਰੁਪਇਆਂ ਨਾਲ ਆਰਾਮ ਦੀ ਜ਼ਿੰਦਗੀ ਜਿਉਣ ਲੱਗਦੇ ਹਨ। ਹੌਲੀ-ਹੌਲੀ ਇਸ ਗੱਲ ਨੂੰ 3 ਮਹੀਨੇ ਹੋ ਜਾਂਦੇ ਨੇ। ਉਹਨਾਂ ਦੇ ਜ਼ਿਆਦਾ ਪੈਸੇ ਹੁਣ ਖਰਚ ਹੋ ਚੁੱਕੇ ਸਨ। ਹੁਣ ਸਿਰਫ 20,000 ਰੁਪਏ ਹੀ ਬਾਕੀ ਸੀ। ਜਦੋਂ ਅਰਜਨ ਇਹ ਦੇਖਦਾ ਹੈ ਕਿ ਹੁਣ ਥੋੜ੍ਹੇ ਜਿਹੇ ਰੁਪਏ ਹੀ ਰਹਿ ਗਏ ਹਨ, ਤਾਂ ਇੱਕ ਸਵੇਰ ਉਹ ਘਰ ਤੋਂ ਚਲਾ ਜਾਂਦਾ ਹੈ ਤੇ ਫਿਰ ਵਾਪਸ ਹੀ ਨਹੀਂ ਆਉਂਦਾ। ਜਦੋਂ ਸਾਰਾ ਦਿਨ ਅਰਜਨ ਵਾਪਸ ਨਾ ਆਇਆ ਤਾਂ ਕਿਰਨ ਨੂੰ ਵੀ ਸਮਝ ਆ ਜਾਂਦੀ ਹੈ ਕਿ ਅਰਜਨ ਉਸ ਨੂੰ ਧੋਖਾ ਦੇ ਕੇ ਚਲਾ ਗਿਆ ਹੈ, ਕਿਉਂਕਿ ਪਹਿਲਾਂ ਕਦੇ ਵੀ ਅਰਜਨ ਇੰਨਾ ਲੰਮਾ ਸਮਾਂ ਘਰ ਤੋਂ ਬਾਹਰ ਨਹੀਂ ਸੀ ਗਿਆ। ਉਸ ਨੂੰ ਅਰਜਨ ਦੇ ਘਰ ਪਰਿਵਾਰ ਦਾ ਕੁਝ ਵੀ ਨਹੀਂ ਸੀ ਪਤਾ। ਜਿਸ ਘਰ ਵਿੱਚ ਕਿਰਨਾ ਰਹਿੰਦੀ ਸੀ, ਉਹ ਘਰ ਵੀ ਕਿਰਾਏ ਤੇ ਸੀ ਤੇ ਉਹਦਾ ਕਿਰਾਇਆ ਵੀ ਦੇਣਾ ਸੀ। ਕਿਰਨਾ ਲਈ ਹੁਣ ਸਭ ਕੁਝ ਔਖਾ ਹੋਣ ਵਾਲਾ ਸੀ। ਅਰਜਨ ਨੂੰ ਗਏ ਨੂੰ ਹੁਣ 3 ਦਿਨ ਹੋ ਗਏ ਸਨ, ਪਰ ਉਹ ਵਾਪਸ ਨਹੀਂ ਸੀ ਆਇਆ। ਘਰ ਦੇ ਅੰਦਰ ਦਾ ਸਮਾਨ ਵੀ ਖਤਮ ਹੋ ਰਿਹਾ ਸੀ। ਕਿਰਨਾ ਕੋਲ ਇੰਤਜ਼ਾਰ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਨਾ ਹੀ ਤਾਂ ਉਹ ਆਪਣੇ ਮਾਂ-ਪਿਓ ਕੋਲ ਜਾ ਸਕਦੀ ਸੀ ਤੇ ਨਾ ਹੀ ਉਹ ਅਰਜਨ ਨੂੰ ਲੱਭ ਸਕਦੀ ਸੀ, ਕਿਉਂਕਿ ਅਰਜਨ ਦੇ ਬਾਰੇ ਉਹਨੂੰ ਕੁਝ ਵੀ ਨਹੀਂ ਸੀ ਪਤਾ। ਉਹਦੇ ਘਰ ਦਾ, ਉਹਦੇ ਪਰਿਵਾਰ ਦਾ ਉਸਨੂੰ ਕੁਝ ਨਹੀਂ ਸੀ ਪਤਾ। 10 ਦਿਨ ਕਿਵੇਂ ਨਾ ਕਿਵੇਂ ਉਹ ਉਸੇ ਤਰ੍ਹਾਂ ਰਹਿੰਦੀ ਹੈ, ਪਰ ਜਦੋਂ ਉਸਦੀ ਬੱਸ ਹੋ ਜਾਂਦੀ ਹੈ, ਘਰ ਵਿੱਚ ਖਾਣ ਦਾ ਸਮਾਨ ਵੀ ਖਤਮ ਹੋ ਜਾਂਦਾ ਹੈ, ਤਾਂ ਉਹ ਖਾਣ ਦਾ ਜੁਗਾੜ ਕਰਨ ਲਈ ਭੀਖ ਮੰਗਣ ਦਾ ਫੈਸਲਾ ਕਰਦੀ ਹੈ। ਉਹ ਘਰ ਤੋਂ ਦੂਰ ਰੇਲਵੇ ਸਟੇਸ਼ਨ ਤੇ ਭੀਖ ਮੰਗਣ ਲੱਗਦੀ ਹੈ, ਕਿਉਂਕਿ ਨੇੜੇ-ਤੇੜੇ ਦੇ ਲੋਕ ਉਸ ਨੂੰ ਜਾਣਦੇ ਸਨ। ਉੱਥੇ ਰਹਿੰਦੀ ਨੂੰ ਉਹਨੂੰ 3 ਮਹੀਨੇ ਹੋ ਗਏ ਸੀ। ਉਹ ਰੇਲਵੇ ਸਟੇਸ਼ਨ ਤੇ ਆਪਣੇ ਮੂੰਹ ਨੂੰ ਲੁਕੋ ਕੇ ਲੋਕਾਂ ਤੋਂ ਭੀਖ ਮੰਗਣ ਲੱਗਦੀ ਹੈ। 5-6 ਦਿਨ ਉਹ ਇਸੇ ਤਰ੍ਹਾਂ ਰੇਲਵੇ ਸਟੇਸ਼ਨ ਤੇ ਲੋਕਾਂ ਤੋਂ ਭੀਖ ਮੰਗਦੀ ਹੈ ਤੇ ਆਪਣੇ ਖਾਣ ਪੀਣ ਦਾ ਪ੍ਰਬੰਧ ਕਰਦੀ ਹੈ। ਇੱਕ ਦਿਨ ਵਿਸ਼ਾਲ, ਜਿਸ ਨੂੰ 1 ਸਾਲ ਪਹਿਲਾਂ ਕਿਰਨ ਨੇ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢ ਦਿੱਤਾ ਸੀ, ਉਹ ਆਪਣੇ ਕੰਮ ਦੇ ਸਿਲਸਿਲੇ ਵਿੱਚ ਦਿੱਲੀ ਆਇਆ ਹੋਇਆ ਸੀ। ਜਦੋਂ ਕਿਰਨਾਂ ਨੂੰ ਉੱਥੇ ਭੀਖ ਮੰਗਦੇ ਹੋਏ ਦੇਖਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ। ਭਾਵੇਂ ਕਿਰਨ ਨੇ ਆਪਣਾ ਮੂੰਹ ਸਿਰ ਢਕਿਆ ਹੋਇਆ ਸੀ, ਪਰ ਫੇਰ ਵੀ ਵਿਸ਼ਾਲ ਉਸ ਨੂੰ ਪਹਿਚਾਣ ਲੈਂਦਾ ਹੈ। ਉਹ ਉੱਥੇ ਜਾ ਕੇ ਕਿਰਨਾਂ ਨੂੰ ਕਹਿਣ ਲੱਗਦਾ ਹੈ ਕਿ ਕਿਰਨ, ਤੂੰ ਇੱਥੇ ਇਸ ਹਾਲਤ 'ਚ ਕੀ ਕਰ ਰਹੀ ਹੈ? ਜਿਵੇਂ ਹੀ ਕਿਰਨ ਵਿਸ਼ਾਲ ਨੂੰ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਹਨ। ਉਹ ਉਸ ਨੂੰ ਕਹਿਣ ਲੱਗਦੀ ਹੈ ਕਿ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਵਿਸ਼ਾਲ ਉਸ ਨੂੰ ਸੰਭਾਲਦਾ ਹੈ ਤੇ ਕਹਿੰਦਾ ਹੈ ਕਿ ਪਹਿਲਾਂ ਤੂੰ ਚੁੱਪ ਹੋ ਜਾ, ਇਹ ਦੱਸ ਤੂੰ ਤਾਂ ਵਧੀਆ ਪਰਿਵਾਰ ਤੋਂ ਸੀ, ਫੇਰ ਅਜਿਹਾ ਕੀ ਹੋ ਗਿਆ ਜੋ ਤੈਨੂੰ ਇਸ ਤਰ੍ਹਾਂ ਭੀਖ ਮੰਗਣੀ ਪੈ ਰਹੀ ਹੈ ਤੇ ਤੂੰ ਇੰਨੀ ਦੂਰ ਇੱਥੇ ਦਿੱਲੀ ਕਿਵੇਂ ਆਈ ਹੈ? ਕਿਰਨ ਰੋ ਰੋ ਕੇ ਆਪਣੀ ਸਾਰੀ ਕਹਾਣੀ ਵਿਸ਼ਾਲ ਨੂੰ ਦੱਸਦੀ ਹੈ। ਸਾਰਾ ਕੁਝ ਸੁਣ ਕੇ ਵਿਸ਼ਾਲ ਨੂੰ ਸਮਝ ਆ ਜਾਂਦਾ ਹੈ ਕਿ ਉਹ ਮੁੰਡਾ ਠੀਕ ਨਹੀਂ ਸੀ, ਉਹ ਤਾਂ ਸਿਰਫ ਇਹਦਾ ਫਾਇਦਾ ਚੱਕਣਾ ਚਾਹੁੰਦਾ ਸੀ। ਜਦੋਂ ਉਹਦਾ ਮਤਲਬ ਪੂਰਾ ਹੋ ਗਿਆ, ਉਹ ਕਿਰਨ ਨੂੰ ਛੱਡ ਕੇ ਚਲਾ ਗਿਆ। ਵਿਸ਼ਾਲ ਉਸ ਨੂੰ ਕਹਿੰਦਾ ਹੈ ਕਿ ਜੋ ਕੁਝ ਹੋ ਗਿਆ ਉਹ ਤਾਂ ਠੀਕ ਹੈ, ਪਰ ਤੂੰ ਆਪਣੇ ਘਰ ਵਾਪਸ ਵੀ ਤਾਂ ਜਾ ਸਕਦੀ ਸੀ। ਪਰ ਕਿਰਨ ਕਹਿੰਦੀ ਹੈ ਕਿ ਮੇਰੇ ਵਿੱਚ ਹੁਣ ਆਪਣੇ ਮੰਮੀ ਪਾਪਾ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ, ਮੈਂ ਘਰ ਤੋਂ ਚੋਰੀ ਕਰਕੇ ਭੱਜੀ ਸੀ। ਇਹ ਸਭ ਕੁਝ ਦੱਸਦੇ ਹੋਏ ਕਿਰਨ ਫੇਰ ਤੋਂ ਰੋਣ ਲੱਗਦੀ ਹੈ। ਵਿਸ਼ਾਲ ਉਸ ਨੂੰ ਚੁੱਪ ਕਰਵਾ ਕੇ ਆਪਣੇ ਗਲ ਨਾਲ ਲਗਾ ਲੈਂਦਾ ਹੈ। ਉਹ ਕਹਿੰਦਾ ਹੈ ਕਿ ਸਭ ਕੁਝ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਉਹ ਕਹਿੰਦਾ ਕਿ ਮੈਂ ਤੇਰੇ ਨਾਲ ਤੇਰੇ ਘਰ ਚੱਲਦਾ ਹਾਂ, ਤੇਰੇ ਨਾਲ ਧੋਖਾ ਹੋਇਆ ਹੈ। ਪਰ ਕਿਰਨ ਉਸ ਨਾਲ ਜਾਣ ਤੋਂ ਮਨਾ ਕਰ ਦਿੰਦੀ ਹੈ। ਵਿਸ਼ਾਲ ਜਿਸ ਵਿਅਕਤੀ ਨੂੰ ਮਿਲਣ ਆਇਆ ਸੀ, ਉਸ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਅੱਜ ਮੈਨੂੰ ਕੋਈ ਜ਼ਰੂਰੀ ਕੰਮ ਆ ਗਿਆ, ਆਪਾਂ ਕਿਸੇ ਫੇਰ ਦਿਨ ਮੀਟਿੰਗ ਕਰ ਲਵਾਂਗੇ, ਹੁਣ ਤੂੰ ਇੱਥੇ ਨਾ ਆਈਂ ਕਿਉਂਕਿ ਮੈਂ ਪਹੁੰਚ ਨਹੀਂ ਸਕਦਾ। ਵਿਸ਼ਾਲ ਤੇ ਕਿਰਨ ਸਿੱਧਾ ਮੋਹਾਲੀ ਆਉਂਦੇ ਨੇ। ਉਹ ਕਿਰਨ ਦੇ ਘਰ ਜਾਂਦੇ ਨੇ। 4 ਮਹੀਨਿਆਂ ਬਾਅਦ ਆਪਣੀ ਧੀ ਨੂੰ ਇਸ ਹਾਲਤ ਵਿੱਚ ਦੇਖ ਕੇ ਪਿਓ ਬਹੁਤ ਹੀ ਗੁੱਸੇ ਵਿੱਚ ਆ ਜਾਂਦਾ ਹੈ। ਉਹ ਉਸ ਨੂੰ ਧਮਕਾਉਣ ਲੱਗਦਾ ਹੈ। ਜਦੋਂ ਵਿਸ਼ਾਲ ਕਹਿੰਦਾ ਹੈ ਕਿ ਇਸ ਨਾਲ ਧੋਖਾ ਹੋਇਆ ਹੈ, ਤਾਂ ਕਿਰਨ ਦਾ ਪਿਓ ਕਹਿੰਦਾ ਹੈ ਕਿ ਇਹਦੀ ਆਪਣੀ ਗਲਤੀ ਹੈ, ਮੈਂ ਤਾਂ ਇਸ ਨੂੰ ਪਹਿਲਾਂ ਹੀ ਸਮਝਾਇਆ ਸੀ, ਮੈਂ ਇਹਨੂੰ ਮਨਾ ਕੀਤਾ ਸੀ, ਚੰਗੀ ਤਰ੍ਹਾਂ ਸਮਝਾਇਆ ਸੀ ਕਿ ਇਸ ਤਰ੍ਹਾਂ ਦੇ ਮੁੰਡੇ ਚੰਗੇ ਨਹੀਂ ਹੁੰਦੇ, ਪਰ ਇਹ ਸਭ ਦੇ ਬਾਵਜੂਦ ਵੀ ਇਹਨੇ ਸਾਡੀ ਇੱਕ ਗੱਲ ਨਹੀਂ ਮੰਨੀ। ਕਿਰਨ ਦਾ ਪਿਓ ਕਹਿੰਦਾ ਹੈ ਕਿ ਇਹਨੇ ਸਾਡੀ ਬੇਇੱਜ਼ਤੀ ਕਰਵਾਈ ਹੈ, ਹੁਣ ਇਸ ਦੀ ਬਹੁਤ ਬਦਨਾਮੀ ਹੋਊਗੀ, ਇਸ ਨਾਲ ਕੌਣ ਵਿਆਹ ਕਰਵਾਵੇਗਾ। ਇਹ ਸਭ ਕੁਝ ਹੋਣ ਤੋਂ ਬਾਅਦ ਘਰ ਵਿੱਚ ਇੱਕਦਮ ਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ। ਵਿਸ਼ਾਲ ਵੀ ਕੁਝ ਦੇਰ ਸੋਚਾਂ ਵਿੱਚ ਪੈ ਜਾਂਦਾ ਹੈ। ਕੁਝ ਦੇਰ ਸੋਚਣ ਤੋਂ ਬਾਅਦ ਵਿਸ਼ਾਲ ਕਹਿਣ ਲੱਗਦਾ ਹੈ ਕਿ ਮੈਂ ਕਿਰਨ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਇਹ ਸਭ ਕੁਝ ਸੁਣ ਕੇ ਕਿਰਨ ਵਿਸ਼ਾਲ ਦੇ ਪੈਰਾਂ ਵਿੱਚ ਡਿੱਗ ਕੇ ਉਸ ਤੋਂ ਮਾਫੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਜੇ ਤੂੰ ਅਜੇ ਵੀ ਮੈਨੂੰ ਅਪਣਾਉਣ ਲਈ ਤਿਆਰ ਹੈ ਤਾਂ ਮੈਂ ਸਾਰੀ ਉਮਰ ਤੇਰੀ ਗੁਲਾਮੀ ਕਰਾਂਗੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ ਸੀ। ਭਾਵੇਂ ਵਿਸ਼ਾਲ ਸਭ ਕੁਝ ਜਾਣਦਾ ਸੀ ਕਿ ਇਹ 4 ਮਹੀਨੇ ਕਿਸੇ ਹੋਰ ਮੁੰਡੇ ਨਾਲ ਰਹਿ ਕੇ ਆਈ ਹੈ, ਪਰ ਇਸ ਦੇ ਬਾਵਜੂਦ ਵੀ ਉਹ ਉਸ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤਾਂ ਕਿਰਨ ਦੀ ਉਡੀਕ ਵਿੱਚ ਅਜੇ ਤੱਕ ਵਿਆਹ ਵੀ ਨਹੀਂ ਕਰਵਾਇਆ ਸੀ। ਵਿਸ਼ਾਲ ਆਪਣੇ ਘਰੇ ਸਭ ਕੁਝ ਸਾਰੀ ਗੱਲ ਸੱਚ-ਸੱਚ ਦੱਸ ਦਿੰਦਾ ਹੈ। ਉਹ ਕਿਰਨਾਂ ਦੇ ਬਾਰੇ ਵੀ ਸਭ ਕੁਝ ਸੱਚ-ਸੱਚ ਦੱਸ ਦਿੰਦਾ ਹੈ। ਸਭ ਕੁਝ ਸੁਣ ਕੇ ਵੀ ਵਿਸ਼ਾਲ ਦੇ ਮਾਤਾ-ਪਿਤਾ ਹਾਮੀ ਭਰ ਦਿੰਦੇ ਨੇ, ਕਿਉਂਕਿ ਵਿਸ਼ਾਲ ਕਿਰਨ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਅਤੇ ਮਾਪੇ ਆਪਣੇ ਪੁੱਤ ਨੂੰ ਖੁਸ਼ ਦੇਖਣਾ ਚਾਹੁੰਦੇ ਸਨ। ਇਸ ਤੋਂ ਬਾਅਦ ਇੱਕ ਵਧੀਆ ਮਹੂਰਤ ਦੇਖ ਕੇ ਦੋਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਕਿਰਨ ਹੁਣ ਕਾਫੀ ਸੁਧਰ ਗਈ ਸੀ। ਉਹ ਘਰ ਵਿੱਚ ਬਹੁਤ ਵਧੀਆ ਢੰਗ ਨਾਲ ਰਹਿੰਦੀ ਹੈ, ਵਿਸ਼ਾਲ ਦੇ ਮਾਤਾ-ਪਿਤਾ ਦੀ ਸੇਵਾ ਕਰਦੀ ਹੈ। ਉਹਨਾਂ ਦੇ ਇੱਕ ਬੱਚਾ ਵੀ ਹੋ ਗਿਆ ਹੈ। ਵਿਸ਼ਾਲ ਤੇ ਕਿਰਨ ਹੁਣ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉਂਦੇ ਹਨ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।